ਹਰ ਸਾਲ ਵੀਹ ਜੁਲਾਈ ਨੂੰ ਬਾਬਾ ਜਵੰਦ ਸਿੰਘ ਜੀ ਦੇ ਨਗਰ ਜਿਹੜਾ ਉਹਨਾਂ ਦੇ ਜਨਮ ਦਿਹਾੜੇ ਦਾ ਮੇਲਾ ਲੱਗਦਾ ਵਾ, ਤੇ ਆਪਣੇ ਘਰੇ ਵੀ ਸੰਗਤਾਂ ਇਦਾਂ ਵਹੀਕਲ ਲਾ ਕੇ ਜਾਂਦੀਆਂ। ਸੋ ਅੱਜ ਜਿਹੜਾ ਅਠਾਈ ਤਰੀਕ ਤੋਂ ਇੱਥੇ ਲਗਾਤਾਰ ਜੋ ਗੁਰਦੁਆਰਾ ਸਾਹਿਬ ਦੇ ਵਿੱਚ ਅਖੰਡ ਪਾਠਾਂ ਦੀ ਲੜੀ ਚੱਲ ਰਹੀ ਆ ਔਰ ਨਾਲ ਸ਼ਾਮ ਨੂੰ ਲੰਗਰ ਵੀ ਲੱਗਦਾ ਹੁੰਦਾ, ਉਹਦੇ ਸਬੰਧ ਵਿੱਚ ਲਾਗੇ ਲਾਗੇ ਪਿੰਡਾਂ ਤੋਂ ਸੰਗਤ ਆਉਂਦੀ ਹੁੰਦੀ ਆ। ਤੇ ਉਹਨਾਂ ਵਿੱਚੋਂ ਕੋਈ ਜਿਹੜੇ ਲੋਕ ਕੁਝ ਸਾਡੇ ਪੁਰਾਣੇ ਜਾਣਕਾਰ ਜਾਂ ਪੁਰਾਣੇ ਪਿੰਡ ਵਾਲੀ ਸੰਗਤ ਆ, ਉਹ ਇੱਥੇ ਆਪਣੇ ਘਰੇ ਵਹੀਕਲ ਵਗੈਰਾ ਪਾਰਕਿੰਗ ਲਾਉਂਦੇ ਆ। ਤੇ ਅੱਜ ਪਹਿਲੇ ਦਿਨ ਬੱਚੇ ਆਏ ਸਾਡੇ ਪਿੰਡੋਂ, ਮਤਲਬ ਵੀ ਇਸ ਸਾਲ ਦੇ ਪਹਿਲੇ ਦਿਨ ਆਪਣੇ ਘਰੇ ਜਿਹੜੇ ਸਾਧਨ ਲੱਗੇ ਸਾਈਕਲ ਲੈ ਕੇ ਆਏ। ਮੈਨੂੰ ਬੜੀ ਖੁਸ਼ੀ ਹੋਈ। ਗੇਟ ਬੰਦ ਸੀ, ਉਹਨਾਂ ਗੇਟ ਖੜਕਾਇਆ। ਸੋ ਇਦਾਂ ਆਪਣੇ ਇੱਥੇ ਕੁਰਸੀਆਂ ਲੱਗੀਆਂ ਹੁੰਦੀਆਂ, ਹੋਰ ਲਾ ਦੇਣੀਆਂ ਵਾ, ਕੂਲਰ ਐ ਨੂੰ ਮੂੰਹ ਕਰਕੇ ਲਾ ਦਈਦਾ, ਪਾਣੀ ਲਈ ਘੜਾ ਰੱਖ ਦੇਣਾ ਆ ਵੀ ਜਿਹੜਾ ਵੀ ਆਉਂਦਾ ਵਾ ਆਪਣੀ ਸਾਧਨ ਵਹੀਕਲ ਇੱਥੇ ਲਾ ਕੇ ਪੱਖੇ ਦੀ ਹਵਾ ਲੈ ਕੇ ਪਾਣੀ ਪੀ ਕੇ ਤੇ ਫਿਰ ਅੱਗੇ ਆਪਣੇ ਦਰਸ਼ਨ ਮੇਲੇ ਕਰਨ ਜਾ ਸਕਦਾ। ਤੇ ਤੁਸੀਂ ਕਹਿਣਾ ਘਾਹ ਬੜਾ ਚੜ੍ਹਿਆ ਵਾ, ਘਾਹ ਇਦਾਂ ਹੀ ਆ ਵੀ ਮੀਂਹ ਪੈਣ ਕਰਕੇ ਘਾਹ ਚੜ੍ਹ ਗਿਆ ਵਾ। ਦਸ ਤਰੀਕ ਨੂੰ ਇੱਥੇ ਆਪਾਂ ਸਪਰੇਅ ਮਾਰ ਦੇਣੀ ਆ, ਫਿਰ ਘਾਹ ਬਹਿ ਜਾਣਾ ਥੱਲੇ। ਤੇ then ਫਿਰ ਉਸ ਤੋਂ ਬਾਅਦ ਲਗਾਤਾਰ ਹੀ ਦਸ ਤੋਂ ਵੀਹ ਜੁਲਾਈ ਤੱਕ ਲਗਾਤਾਰ ਇੱਥੇ ਮੇਲੇ ਦੀ ਸੰਗਤ ਨੇ ਆਉਣਾ ਵਾ, ਪਾਰਕਿੰਗ ਹੋਣੀ ਆ। ਔਰ ਇਸ ਵਾਰ ਆਪਣੇ ਘਰ ਦੇ ਸਾਹਮਣੇ ਆਪਣੇ ਪਿੰਡ ਵੱਲੋਂ ਲੰਗਰ ਵੀ ਲਾਇਆ ਜਾਊਗਾ। ਇੱਥੋਂ ਉਹ ਸਾਹਮਣੇ ਗੁਰਦੁਆਰਾ ਸਾਹਿਬ ਦੇਖ ਰਿਹਾ ਬਾਬਾ ਜਵੰਦ ਸਿੰਘ ਜੀ ਦਾ, ਆਓ ਦੇਖੋ।